ਮੇਰੇ ਮੁੰਡੇ ਨੂੰ ਮਾਰਤਾ ਇਹਨਾਂ ਨੇ, ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੁੰਡੇ ਨੇ ਮੇਰੇ ਬਦਲੇ ਦਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ। ਉਹਦਾ ਜਵਾਈ, ਉਹਦੇ ਸਾਰੇ ਟੱਬਰ ਨੇ ਮਾਰਿਆ ਮੇਰੇ ਮੁੰਡੇ ਨੂੰ। ਫਾਂਸੀ ਹੋਣੀ ਚਾਹੀਦੀ। ਗੱਲ ਕੁਛ ਵੀ ਨਹੀਂ ਹੋਈ। ਮੁੰਡੇ ਨੇ ਜੋ ਮੁੰਡੇ ਵਿਚਾਰੇ ਚੱਲੇ ਹੀ ਛੱਡਣ ਉਹਨੂੰ, ਤੇ ਉਹਨੂੰ ਪੈ ਗਿਆ ਮੁੰਡਾ ਉਹਦੇ ਵਿੱਚ ਲਿਜਾ ਕੇ ਮੋਟਰਸਾਈਕਲ ਵਾਲੇ।
ਭਾਜੀ, ਇਹ ਵੀਡੀਓ ਬੰਦ ਕਰ ਲਓ, ਰੀਡ ਕਰ ਦਿਓ।
ਤੇ ਉਹਨੇ ਕਿਹਾ ਕਿ ਭਾਜੀ ਥੋੜਾ ਤਰੀਕੇ ਨਾਲ ਚਲਾਓ। ਉਹਨੇ ਉਹ ਤਾਂ ਮੋਟਰਸਾਈਕਲ ਖਿਲਾਰ ਕੇ ਤੇ ਮੇਰੇ ਮੁੰਡੇ ਨੂੰ ਪੈ ਗਏ, ਤੇ ਮੇਰੇ ਮੁੰਡੇ ਨੂੰ ਪੈ ਗਏ। ਉਹ ਵਿਚਾਰਾ ਦਵਾਈ ਲੈ ਕੇ ਆਇਆ। ਉਹਨੇ ਕਿਹਾ ਕੀ ਹੋਇਆ? ਇਹਨੇ ਕਿਹਾ ਮੈਨੂੰ ਹੱਥੀ ਪੈ ਗਏ। ਇਹਨੂੰ ਫੜ ਲਿਆ ਹੱਥ ਤੋਂ ਉਹਨਾਂ ਨੇ, ਸਾਰੇ ਟੱਬਰ ਨੇ ਉਹਨੂੰ ਫੜ ਲਿਆ ਵਾ। ਉਹਨੂੰ ਫੜ ਕੇ ਤੇ ਅੰਦਰ ਖਿੱਚ ਕੇ ਚਾਕੂ ਮਾਰ ਕੇ ਉਹਨੂੰ ਧੱਕਾ ਮਾਰਤਾ ਬਾਹਰ। ਇਹ ਤੇ ਸੀਰੀਅਲ ਟੀਵੀ ਵਾਲਾ।
ਕਿੰਨੀ ਉਮਰ ਮੁੰਡੇ ਦੀ ਉਮਰ ਕਿੰਨੀ ਹੈ?
ਮੇਰੇ ਮੁੰਡੇ ਦੀ 25 ਸਾਲ ਉਮਰ ਸੀ। ਕੀਤਾ ਵਾ ਪੁਲਿਸ ਕੰਪਲੇਂਟ, ਉਹ ਤਾਂ ਕਹਿੰਦੇ ਪਏ ਤੁਹਾਡੀ ਪੂਰੀ ਸੁਣਵਾਈ ਹੋਏਗੀ।
ਹਾਲੇ ਤੱਕ ਕਿਸੇ ਬੰਦੇ ਨੂੰ ਅਰੈਸਟ ਪਾਈ ਹੈ ਪੁਲਿਸ ਨੇ?
ਨਹੀਂ, ਹੁਣ ਮੈਨੂੰ ਨਹੀਂ ਪਾਈ।
ਨਹੀਂ, ਕਹਿੰਦੇ ਸਰ ਅਜੇ ਆਏ ਨਹੀਂ, ਤੁਹਾਨੂੰ ਦੱਸਣਾ ਜੇ।
ਮੈਨੂੰ ਇਨਸਾਫ ਚਾਹੀਦਾ, ਮੈਨੂੰ ਇਨਸਾਫ ਚਾਹੀਦਾ, ਮੇਰਾ ਬੱਚਾ ਚਾਹੀਦਾ ਮੈਨੂੰ, ਮੈਨੂੰ ਇਨਸਾਫ ਚਾਹੀਦਾ। ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਜਨਾਨੀਆਂ ਨਜੇ ਜਨਾਨੀਆਂ ਵੀ ਬੜੀਆਂ ਡਾਢੀਆਂ ਹੈਗੀਆਂ ਵਾ, ਗਾਲਾਂ ਕੱਢ ਦਿੰਦੀਆਂ।
ਰਾਤੀ ਕੰਮ ਕਰਕੇ ਆਏ ਆਪਾਂ, 10 ਵਜੇ ਲੇਟ ਹੋ ਗਏ ਸੀ। ਪਾਣੀ ਪਾਣੀ ਪੀ ਕੇ ਤੇ ਨਾਲ ਹੀ ਇਹਨੂੰ ਭਰਾ ਨੂੰ ਛੱਡਣ ਗਏ ਥੋੜ੍ਹਾ ਇੱਥੋਂ ਮੋੜ ਤੱਕ, ਤੇ ਮੁੰਡਾ ਰੱਜਿਆ ਹੋਇਆ ਸੀ। ਉਹਨਾਂ ਦਾ ਚਿੱਟਾ ਲਾਉਂਦਾ ਨਾ ਸਾਰਾ ਟੱਬਰ ਉਹਨਾਂ ਦਾ ਚਿੱਟੇ ਦਾ ਹੀ ਕੰਮ ਹੈਗਾ ਉਹਨਾਂ ਦਾ। ਉੱਧਰੋਂ ਇੱਧਰੋਂ ਜਾਂਦੇ ਪਏ ਆਪਾਂ, ਤੇਰੀ ਸਾਈਡ ਔਨ ਹੋ ਗਈ ਲੰਘਣ ਦੀ, ਉਹਨੂੰ ਲੰਘ ਤੂੰ। ਇਹਨੇ ਲਿਆ ਕੇ ਮੋਟਰਸਾਈਕਲ ਮੇਰੇ ਵਿੱਚ ਮਾਰਤਾ। ਰੱਜੇ ਦੇ ਖਲੋਤੇ ਨੂੰ ਖਲੋਣ ਦੀ ਬਾਹਰ ਨਹੀਂ ਗਈ ਸੀ।
ਕਿੰਨੇ ਮੁੰਡੇ ਸੀ ਉਹ ਜਿਨ੍ਹਾਂ ਨੇ ਕੀਤਾ ਜੀ?
ਇਹ ਮੇਰੇ ਹਿਸਾਬ ਨਾਲ ਜਿੰਨੇ ਵੀ ਚਾਰ ਦੋ ਭਰਾ ਉਹ ਹੈਗਾ ਸੀ, ਉਹਦਾ ਜੀਜਾ ਹੈਗਾ ਸੀ, ਉਹਦਾ ਡੈਡੀ ਹੈਗਾ ਸੀ, ਉਹਦੀ ਮੰਮੀ ਤੇ ਉਹਦੀ ਭੈਣ ਵੀ।
ਦੋ ਭਰਾ ਉਹ ਹੈਗੇ ਸੀ, ਇੱਕ ਉਹਦਾ ਜੀਜਾ, ਉਹਦਾ ਡੈਡੀ, ਉਹਦੀ ਮੰਮੀ, ਉਹਦੀ ਭੈਣ ਵੀ ਸੀ, ਉਹਦੀ
ਜਿਹੜੇ ਸਿਆਣੇ ਹੁੰਦੇ ਨੇ ਲੜਾਈਆਂ ਛਡਾਉਂਦੇ ਨੇ ਕਿ ਬੱਚੋ ਲੜੋ ਨਾ। ਇਹ ਕੋ ਪਤਾ ਕਿੱਦਾਂ ਦੇ ਮਾਂ ਪਿਓ ਹੋ ਗਏ, ਪੂਰਾ ਟੱਬਰ ਹੀ ਅੰਦਰੋਂ ਫੜ ਕੇ ਜੋ ਆਂਦਾ ਹੱਥ 'ਚ ਚੁੱਕ ਕੇ ਮਾਰੀ ਜਾਂਦੇ ਪਏ ਸੀ ਰਾਤੀ।
ਤੇ ਆਪਣਾ
25 ਸਾਲ ਹੈਗੀ ਸੀ।
24 ਸਾਲ, 24 ਸਾਲ।
ਪੁਲਿਸ ਨੂੰ ਕੰਪਲੇਂਟ ਦਿੱਤੀ ਕੋਈ?
ਹਾਂ, ਪਰਚਾ
ਹਾਂਜੀ, ਦਿੱਤੀ।
ਤੇ ਪੁਲਿਸ ਨੇ ਕੀ ਆਸ਼ਵਾਸਨ ਦਵਾਇਆ ਜੀ ਤੁਹਾਨੂੰ?
ਦਰਜ ਕਰਾਇਆ।
ਕਹਿੰਦੇ ਪੂਰੀ ਕਾਰਵਾਈ ਕਰਾਂਗੇ ਤੇ
ਪੂਰੀ ਕਾਰਵਾਈ ਕਰਾਂਗੇ। ਸਾਨੂੰ ਆਸ ਹੈਗੀ ਉਹਨਾਂ ਤੋਂ ਕਿ ਬਸ ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਜਿਨ੍ਹਾਂ ਨੇ ਵੀ ਕੀਤਾ।
ਹਾਲੇ ਤੱਕ ਕਿਸੇ ਬੰਦੇ ਦੀ ਅਰੈਸਟ ਪਾਈ ਹੈ ਉਹਨਾਂ ਨੇ?
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹਜੇ ਤਾਂ ਕੋਈ ਬੰਦੇ ਦੀ ਅਰੈਸਟ ਪਾਈ ਉਹਨਾਂ ਨੇ?
ਹਜੇ ਤੱਕ
ਨਹੀਂ ਸਰ, ਅਜੇ ਨਹੀਂ।
ਤੇ ਜਿਹੜੇ ਮੁੰਡੇ ਦਾ ਕਤਲ ਕੀਤਾ ਉਹਦਾ ਕਿੰਨੇ ਵਿਆਹ ਕਦੋਂ ਸੀ?
ਕਿਸੇ ਨੇ ਨਹੀਂ ਪਾਈ। ਅਗਲੇ ਮਹੀਨੇ ਵਿਆਹ ਸੀ ਉਹਦਾ।
ਅੱਛਾ, ਦੱਸੋ ਕੀ ਗੱਲ ਹੋਈ?
ਮੇਰਾ ਨਾਮ ਸਰ ਹਰੀਸ਼ੰਕਰ ਹੈ।
ਹਾਂਜੀ।
मैं गुरबख्श नगर गली 3, गली नंबर 3 में रह रहा हूँ, ਠੀਕ ਹੈ ਨਾ ਸਰ?
ਕੀ ਗੱਲ ਹੋਈ ਰਾਤੀ ਤੁਹਾਡੇ ਬੇਟੇ ਨਾਲ?
ਸਾਡੇ ਬੇਟੇ ਨਾਲ ਗੱਲ ਹੋਈ ਹੈ ਜੇ ਸਾਡਾ ਭਤੀਜਾ ਇੱਥੇ ਆਇਆ ਸੀ ਸਾਡੇ ਘਰ, ਤਾਂ ਉਹਨੂੰ ਛੱਡਣ ਗਏ ਸੀ ਸਾਡਾ ਛੋਟਾ ਬੇਟਾ ਤੇ ਬੜਾ ਬੇਟਾ। ਉਹਦੇ ਗਲੀ 'ਚ ਕੁੱਤਾ, ਤਾਂ ਕਰਕੇ ਉਹਨੂੰ ਡਰ ਕੇ ਨਾ ਤੇ ਉਹਨੂੰ ਇੱਕ ਦੋ ਵਾਰੀ ਭਤੀਜੇ ਨੂੰ ਪੈ ਵੀ ਗਿਆ ਕੁੱਤਾ। ਤਾਂ ਕਰਕੇ ਕਹਿੰਦਾ ਮੈਨੂੰ ਅੱਗੇ ਲੰਘਾ ਦਿਓ ਤਾਂ ਮੈਂ ਉਧਰ ਚੱਲ ਜਾਵਾਂਗਾ। ਉਹ ਸਰ ਲੰਘਾਉਣ ਗਏ ਤਾਂ ਉਧਰੋਂ ਉਹਨਾਂ ਦਾ ਬੇਟਾ ਆਂਦਾ ਪਿਆ ਸੀ ਮੋਟਰਸਾਈਕਲ ਸੇ, ਤਾਂ ਉਹਨਾਂ ਨੇ ਸਾਡੇ ਵੱਡੇ ਬੇਟੇ ਤੇ ਪੈਰ ਤੇ ਉਹਨੇ ਮੋਟਰਸਾਈਕਲ ਮਾਰਿਆ, ਤਾਂ ਕਹਿੰਦਾ ਤੂੰ ਰੋਂਗ ਸਾਈਡ ਆ ਕੇ ਮੈਨੂੰ ਮਾਰਦਾ ਤੇ ਤੇਰਾ ਸਾਈਡ ਉਹ, ਤੂੰ ਉਧਰੋਂ ਚੱਲ ਜਾ। ਇੰਨੇ 'ਚ ਸਰ ਉਹ ਗੁੱਸਾ ਹੋ ਕੇ ਆ ਕੇ ਸਾਡੇ ਬੇਟੇ ਨੂੰ ਚਪੇੜਾਂ ਮਾਰਨੀ ਸ਼ੁਰੂ ਕਰਤੀ, ਸਾਡੇ ਛੋਟੇ ਬੇਟੇ ਨੂੰ ਤਾਂ ਵੱਡੇ ਬੇਟੇ ਨੂੰ। ਉਹਦੇ ਸਾਰੇ ਕੱਪੜੇ ਕੁਪੜੇ ਸਰ ਉਹਨਾਂ ਨੇ ਫਾੜ ਦਿੱਤੇ।
ਤੇ ਫਿਰ ਅੱਧੇ ਆਪਣਾ ਜਿਹੜਾ ਤੁਹਾਡਾ ਬੇਟਾ ਕਿੱਦਾਂ ਗਿਆ ਉੱਥੇ?
ਮੇਰਾ ਦੋਸਤ, ਇਹ ਮੇਰਾ ਬੇਟਾ ਦਵਾਈ ਲੈਣ ਗਿਆ ਸੀ ਜਾਂ ਕੁਝ ਖਾਣ ਗਿਆ ਸੀ?
ਇਹ ਦਵਾਈ ਲੈਣ ਗਿਆ ਸੀ।
ਉਹ ਤੋਂ ਹੁੰਦਾ ਤਾਂ ਦੱਸਦਾ ਨਾ ਸਰ, ਹੁੰਦਾ ਤਾਂ ਦੱਸਦਾ ਨਾ।
ਨਹੀਂ, ਦਵਾਈ ਲੈਣ ਗਿਆ।
ਅਬ ਉਧਰੋਂ ਆਇਆ ਤੇ ਇਹਨਾਂ ਨੂੰ ਦੇਖਿਆ ਕਿ ਉਹ ਕੁੱਟਦੇ ਪਏ ਆ। ਕਹਿੰਦਾ, ਭਾਜੀ ਦੱਸੋ ਕੀ ਗੱਲ ਹੋ ਗਈ ਹੈ, ਕੋਈ ਗੱਲ ਹੈ ਤਾਂ ਮੈਨੂੰ ਦੱਸੋ। ਆਪਾਂ ਕੋਈ ਲੜਾਈ ਝਗੜਾ, ਗਲੀ 'ਚ ਰਹਿੰਦੇ ਆ, ਸਾਡਾ ਕੋਈ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕੋਈ ਗੱਲ ਅਗਰ ਬੇਟੇ ਨੇ ਸਾਡੇ ਕੋਈ ਆ ਤਾਂ ਤੁਹਾਡੇ ਕੋਲ ਮੈਂ ਮਾਫੀ ਮੰਗਾ। ਇੰਨੇ ਦੇਰ ਨੂੰ ਉਹਨਾਂ ਨੇ ਕੁਝ ਸੁਣਿਆ, ਉਹਦੇ ਡੈਡੀ, ਉਹਦੇ ਮੰਮੀ, ਉਹਦਾ ਜੀਜਾ, ਉਹਦੇ ਦੋਨੋਂ ਭਰਾ, ਉਹਦੀ ਭੈਣਾਂ ਨੇ ਮਿਲ ਕੇ ਸਾਡੇ ਦੀਪਕ ਨੂੰ ਮਾਰ ਛੱਡਿਆ ਸਰ, ਛੁਰਾ ਛੁਰਾ ਚਾਰਾ ਮਾਰ ਕੇ ਉਹਦੇ ਬਾਲ ਪੁੱਲ।
ਕੀ ਕੰਮ ਕੀ ਕਰਦੇ ਹੋ ਜਿਹਨਾਂ ਨੇ ਮਾਰਿਆ?
ਚਿੱਟੇ ਦਾ ਕੰਮ ਕਰਦੇ, ਦੋ ਨੰਬਰ ਦਾ ਹੀ ਕੰਮ ਹੈਗਾ, ਕਰਦੇ ਕੁਝ ਨਹੀਂ ਗੇ।
ਤੇ ਕੀ ਪਤਾ ਕਰਦੇ ਹੁਣ ਸਾਰੇ ਕਹਿੰਦੇ ਚਿੱਟਾ ਵੇਚਦੇ, ਹੁਣ ਕੀ ਪਤਾ ਕੀ ਕਰਦੇ ਸਰ, ਇਸ ਗੱਲ ਦਾ ਆਪਾਂ ਨਹੀਂ।
ਕਿੰਨੀ ਦੇਰ ਤੋਂ ਆਇਆ ਇਹ ਤੁਹਾਡੇ ਇਲਾਕੇ 'ਚ?
5-6 ਸਾਲ ਹੋ ਗਏ ਆਏ ਜੀ।
ਅੱਛਾ, ਤੇ ਇਨਸਾਫ ਕੀ ਚਾਹੁੰਦੇ ਹੋ ਹੁਣ?
ਇਨਸਾਫ ਇਹੀ ਸਰ, ਮੇਰੀ ਪੂਰੀ ਸੁਣਵਾਈ ਹੋਣੀ ਚਾਹੀਦੀ ਹੈ, ਠੀਕ ਨਾ?
ਸਾਨੂੰ ਮੰਗ ਚਾਹੀਦੀ।
ਜਿੱਦਾਂ ਮੇਰਾ ਬੇਟਾ ਗਿਆ ਨਾ ਸਰ, ਉਸੇ ਤਰ੍ਹਾਂ ਉਹਨਾਂ ਦੇ ਬੇਟੇ ਨੂੰ ਵੀ ਫਾਂਸੀ ਲੱਗਣੀ ਚਾਹੀਦੀ ਹੈ।
ਇੱਕ ਉਹਨਾਂ ਦਾ ਵੀ ਜਾਵੇ ਤੇ ਪਤਾ ਲੱਗੇ।
ਕਿੰਨੀ ਉਮਰ ਸੀ ਬੇਟੇ ਦੀ?
ਮੇਰਾ ਬੇਟਾ 24 ਸਾਲਾਂ ਦਾ ਸਰ।
ਵਿਆਹਿਆ ਸੀ?
ਨਹੀਂ ਸਰ, ਅਗਲੇ ਮਹੀਨੇ ਵਿਆਹ ਸੀ।
ਗੁੱਡ ਆਫਟਰਨੂਨ ਜੀ, ਮੈਂ ਸੁਰਿੰਦਰ ਸਿੰਘ, ACP central Amritsar posted ਹਾਂ। ਇੱਕ ਸਾਡੇ ਥਾਣਾ ਗੇਟ ਕੀਮਾ ਦੇ ਏਰੀਏ ਦੇ ਵਿੱਚ ਕੱਲ੍ਹ ਰਾਤ 10:45 ਵਜੇ ਇੱਕ ਝਗੜਾ ਹੋਇਆ ਸੀ ਗੁਰਬਖਸ਼ ਨਗਰ ਏਰੀਆ ਗਲੀ ਨੰਬਰ 3 ਦੇ ਵਿੱਚ, ਜਿਹਦੇ ਵਿੱਚ ਇੱਕ ਦੀਪਕ ਨਾਂ ਦਾ ਵਿਅਕਤੀ ਜਿਹੜਾ ਉਹ ਇੰਜਰਡ ਹੋਇਆ ਸੀ। ਏਜ ਇਹਦੀ 24 ਸਾਲ ਆ ਔਰ ਕਾਰਪੈਂਟਰ ਦਾ ਕੰਮ ਕਰਦਾ ਆ, ਜਿਹਦੀ ਆਪਣੇ ਇਹਨਾਂ ਦੇ ਗੁਆਂਢੀਆਂ ਦੇ ਨਾਲ ਹੀ ਝਗੜਾ ਹੋਇਆ ਸੀ। ਮੋਟਰਸਾਈਕਲ ਵੱਜਣ ਦੇ ਇਹਨਾਂ ਦੇ ਵਿੱਚ ਮੋਟਰਸਾਈਕਲ ਜਤਿਨ ਨਾਂ ਦੇ ਲੜਕੇ ਨੇ ਮਾਰਿਆ ਸੀ, ਜਿਹੜਾ ਇਹਨਾਂ ਦੇ ਆਪਸ ਵਿੱਚ ਝਗੜਾ ਹੋਇਆ, ਜਿਹਦੇ ਵਿੱਚ ਜਿਹੜਾ ਵਾ ਦੀਪਕ ਦੀ ਕੋਈ ਨੁਕੀਲੀ ਚੀਜ਼ ਵੱਜਣ ਨਾਲ ਪੇਟ ਦੇ ਵਿੱਚ ਉਹਦੀ ਡੈਥ ਹੋ ਗਈ ਸੀ ਜਾ ਕੇ ਹਸਪੀਟਲ। ਅਤੇ ਅਸੀਂ ਪੰਜ ਵਿਅਕਤੀਆਂ ਦੇ ਖਿਲਾਫ ਇਹਦੇ ਵਿੱਚ ਜਿਹੜਾ ਵਾ ਮੁਕੱਦਮਾ ਦਰਜ ਕੀਤਾ ਹੈ। ਇੱਕ ਜਤਿਨ, ਇੱਕ ਦਾ ਬ੍ਰਦਰ ਆਕਾਸ਼ ਹੈ, ਇੱਕ ਇਹਨਾਂ ਦਾ ਜੀਜਾ ਆ ਸੁਖਪ੍ਰੀਤ ਔਰ ਦੋ ਇਹਨਾਂ ਦੇ ਮਦਰ ਫਾਦਰ। ਪੰਜਾਂ ਜਣਿਆਂ ਦੇ ਖਿਲਾਫ ਹਰੀ ਸ਼ੰਕਰ ਦੇ ਬਿਆਨਾਂ ਦੇ ਉੱਤੇ FIR ਦਰਜ ਕੀਤੀ ਗਈ ਹੈ ਔਰ ਜਿਹਦੇ ਵਿੱਚ ਅਸੀਂ ਇਹਨਾਂ ਦੇ ਘਰਾਂ ਦੇ ਉੱਤੇ ਛਾਪੇਮਾਰੀ ਕੀਤੀ ਹੈ ਔਰ ਇਹਨਾਂ ਦੇ ਰੇਡ ਕੀਤੇ ਜਾ ਰਹੇ ਔਰ ਜਲਦੀ ਜਲਦੀ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਮੈਨੂੰ ਮੇਰੇ ਮੁੰਡੇ ਨੂੰ ਮਾਰਤਾ ਇਹਨਾਂ ਨੇ, ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੁੰਡੇ ਨੇ ਮੇਰੇ ਬਦਲੇ ਨਾ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਉਹਨਾਂ ਨੂੰ। ਉਹਦਾ ਜਵਾਈ, ਉਹਦੇ ਸਾਰੇ ਟੱਬਰ ਨੇ ਮਾਰਿਆ ਮੇਰੇ ਮੁੰਡੇ ਨੂੰ। ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੇਰੇ ਵੱਡੇ ਮੁੰਡੇ ਨੂੰ ਕੁੱਟਿਆ, ਮੇਰੇ ਛੋਟੇ ਨੂੰ ਕੁੱਟਿਆ, ਮੇਰੇ ਸਾਰੇ ਬੱਚਿਆਂ ਨੂੰ ਮਾਰਿਆ। ਮੈਨੂੰ ਨਹੀਂ ਪਤਾ ਲੱਗਣ ਦਿੱਤਾ ਇਹਨਾਂ ਨੇ। ਮੈਨੂੰ ਇਨਸਾਫ ਚਾਹੀਦਾ ਸਰ ਜੀ। ਮੇਰਾ ਬੱਚਾ ਚਾਹੀਦਾ ਮੈਨੂੰ, ਮੇਰਾ ਬੱਚਾ ਚਾਹੀਦਾ।